ਸਾਡੇ ਨਾਲ ਮੌਜੂਦ ਨੇ ਨਗਰ ਨਿਗਮ ਲੁਧਿਆਣਾ ਤੋਂ ਕਮਿਸ਼ਨਰ ਆਈਏਐਸ ਅਫਸਰ ਸੰਦੀਪ ਰਿਸ਼ੀ ਜੀ।
ਵਰਿੰਦਰ ਜੀ, ਮੈਂ ਜੰਮਪਲ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ।
ਜੀ।
ਗੁਰਦਾਸਪੁਰ ਦੇ ਵਿੱਚ ਬਟਾਲਾ ਤਹਿਸੀਲ ਹੈ, ਉਹਦੇ ਵਿੱਚ ਬੋਲੇਵਾਲ ਪਿੰਡ ਹੈ ਮੇਰਾ। ਇੰਡੀਆ ਦੇ ਵਿੱਚ ਬਹੁਤ ਚੰਗਾ ਇੱਕ ਕਾਲਜ ਹੈ, ਦਿੱਲੀ ਕਾਲਜ ਆਫ ਇੰਜੀਨੀਅਰਿੰਗ।
ਜੀ
ਉੱਥੋਂ ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ ਛਿਆਨਵੇਂ ਦੇ ਵਿੱਚ ਇੰਜੀਨੀਅਰਿੰਗ ਕੀਤੀ।
ਜੀ।
ਸਤਾਨਵੇਂ ਟੂ ਨੜਿੰਨਵੇਂ ਮੈਂ ਐਮ ਬੀ ਏ ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਤੇ ਮੈਂ ਕੰਮ ਕੀਤਾ। ਉਸ ਤੋਂ ਬਾਅਦ ਮੈਂ ਕਾਰਪੋਰੇਸ਼ਨ ਵਿੱਚ ਵੀ, ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵਿੱਚ ਐਡੀਸ਼ਨਲ ਕਮਿਸ਼ਨਰ ਰਿਹਾ। ਉੱਥੇ ਫਿਰ ਮੈਂ ਮੇਰੀ ਪ੍ਰਮੋਸ਼ਨ ਜਿਹੜੀ ਆਈਏਐਸ ਦੇ ਵਿੱਚ ਹੋਈ ਤੀਹ ਅਪ੍ਰੈਲ ਵੀਹ ਸੌ ਇੱਕੀ ਨੂੰ, ਮੈਨੂੰ ਦੋ ਹਜ਼ਾਰ ਪੰਦਰਾਂ ਬੈਚ ਅਲਾਟ ਹੋਇਆ
ਕੁਝ ਦਿਨ ਹੀ ਹੋਏ ਨੇ ਤੁਹਾਨੂੰ ਚਾਰਜ ਸੰਭਾਲੇ ਨੂੰ ਕਮਿਸ਼ਨਰ ਦੇ ਤੌਰ ਤੇ, ਤੇ ਤੁਹਾਡੇ ਕੁਝ ਪਲਾਨਸ, ਤੁਹਾਡੀ ਕੋਈ ਪ੍ਰਾਇਓਰਟੀ ਸ਼ਹਿਰ ਨੂੰ ਲੈ ਕੇ ਕੁਝ ਹੋਊਗੀ?
ਜੀ। ਸਵੇਰੇ ਜਦੋਂ ਉੱਠਦੇ ਆ ਉਸ ਤੋਂ ਲੈ ਕੇ ਰਾਤ ਸੌਣ ਤੱਕ ਜਿਹੜਾ ਹਰ ਇੱਕ ਬੰਦੇ ਦਾ ਵਾਹ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨਾਲ ਪੈਂਦਾ ਹੈ।
ਸ਼ਹਿਰ ਵਾਸੀ ਜ਼ਰੂਰ ਆਸ ਲਾ ਸਕਦੇ ਨੇ ਤੁਹਾਡੇ ਕੋਲੋਂ।
ਸੋ ਜੇ ਕਿਸੇ ਦਾ ਨਕਸ਼ਾ ਹੀ ਨਹੀਂ ਪਾਸ ਹੋਣਾ ਟਾਈਮਲੀ, ਤਾਂ ਉਹ ਨੈਚੁਰਲੀ ਇਲੀਗਲ ਤਰੀਕੇ ਨਾਲ ਬਿਲਡਿੰਗ ਬਣਾਉਣ ਦੀ ਕੋਸ਼ਿਸ਼ ਕਰੇਗਾ।
ਜਿੱਥੇ ਰਿਫਲੈਕਟਰ ਹੋਣੇ ਚਾਹੀਦੇ ਨੇ ਉਹਨਾਂ ਏਰੀਆ ਦੇ ਵਿੱਚ, ਜਾਂ ਲਾਈਟਾਂ ਹੋਣੀਆਂ ਚਾਹੀਦੀਆਂ, ਜਾਂ ਬੋਰਡ ਹੋਣੇ ਚਾਹੀਦੇ ਨੇ ਜਿਹਦੇ 'ਚ ਲਿਖਿਆ ਹੋਣਾ ਚਾਹੀਦਾ ਵੀ ਐਕਸੀਡੈਂਟਲ ਪ੍ਰੋਨ ਏਰੀਆ, ਉਹ ਕਿਤੇ ਨਾ ਕਿਤੇ ਉਹ ਨਜ਼ਰ ਜਿਹੜਾ ਨਾ ਉਹ ਨਾ ਦੇ ਬਰਾਬਰ ਹੀ ਹੈਗਾ।
ਕਈ ਡਿਪਾਰਟਮੈਂਟਸ ਨੇ ਸਾਡੇ ਜਿਹੜੇ ਨੇ ਜਿਨ੍ਹਾਂ ਦੇ ਲੋਕਾਂ ਦੇ ਵਿੱਚ ਅਕਸ ਖਰਾਬ ਹੈ
ਬੁੱਢਾ ਨਾਲਾ ਦੇਖੋ, ਇਸ ਦੀ ਮਤਲਬ ਇੱਕ ਉਦਾਹਰਣ ਹੈਗੀ ਹੈ ਕਿ ਕਦੇ ਕੁਝ ਸਾਲ ਪਹਿਲਾਂ ਇਹ ਦਰਿਆ ਹੁੰਦਾ ਸੀ ਤੇ ਅੱਜ ਨਾਲੇ ਦੇ ਵਿੱਚ ਤਬਦੀਲ ਕੀਤਾ ਗਿਆ। ਚਾਹੇ ਉਹ ਡਾਈਆਂ ਵਾਲਿਆਂ ਦਾ ਦੋਸ਼ ਲਾ ਦਈਏ, ਚਾਹੇ ਉਹ ਆਪਾਂ ਪੋਲਿਊਸ਼ਨ ਕੰਟਰੋਲ ਬੋਰਡ ਦੀ ਗੱਲ ਕਰ ਲਈਏ, ਚਾਹੇ ਕਿਸੇ ਵੀ ਅਦਾਰੇ ਤੁਹਾਡੇ ਅਦਾਰੇ ਦੀ ਗੱਲ ਕਰ ਲਈਏ, ਇਹ ਚੀਜ਼ਾਂ ਜਿਹੜੀਆਂ ਨੇ ਉਹ ਜਿਉਂ ਦੀ ਤਿਉਂ ਬਣੀਆਂ ਹੋਈਆਂ ਨੇ। ਸਰਕਾਰ ਕਈ ਵਾਰੀ ਅਖਬਾਰਾਂ ਦੀਆਂ ਸੁਰਖਾਂ ਬਣ ਸੁਰਖੀਆਂ ਬਣਦੀਆਂ ਨੇ, ਸੈਂਟਰ ਵੱਲੋਂ ਫੰਡ ਆ ਗਿਆ ਜੀ, ਅਸੀਂ ਬਸ ਕੁਝ ਸਮੇਂ ਦੇ ਵਿੱਚ ਕਰ ਲਾਂਗੇ। ਜਿਵੇਂ ਕਿ ਘਰ ਜਿਹੜਾ ਹੈਗਾ ਉਹ ਕੰਧਾਂ ਨਾਲ ਨਹੀਂ ਬਣਦਾ, ਘਰ ਬਣਦਾ ਉੱਥੋਂ ਦੇ ਰਹਿਣ ਵਾਲੇ ਜੀਆਂ ਦੇ ਨਾਲ, ਤੇ ਦੇਸ਼ ਸਮਾਜ ਜਿਹੜਾ ਹੈ ਨਾ ਉਹ ਉੱਥੋਂ ਦੇ ਰਹਿਣ ਵਾਲੇ ਨਾਗਰਿਕਾਂ ਦੇ ਨਾਲ ਬਣਦਾ।
ਜੀ, ਰਹਿਣ ਵਾਲਾ, ਬਿਲਕੁਲ ਜੀ, ਬਿਲਕੁਲ ਨਾ,
ਜਿਹੋ ਜਿਹੇ ਨਾਗਰਿਕ ਹੋਣਗੇ ਉਹੋ ਜਿਹਾ ਸਿਸਟਮ ਹੋਊਗਾ।
ਬਿਲਕੁਲ।
ਉੱਥੇ ਲੋਕ ਕਹਿੰਦੇ ਜੀ ਕਿ ਸਿਸਟਮ ਦੇ ਵਿੱਚ ਭ੍ਰਿਸ਼ਟਾਚਾਰ ਹੀ ਹੈ, ਇਹ ਫਲਾਣੇ ਮਹਿਕਮਾ ਜੀ ਭ੍ਰਿਸ਼ਟਾ ਜੀ, ਅਫਸਰ ਖਾਂਦੇ ਨੇ ਇਹ, ਪਰ ਉੱਥੇ ਪਬਲਿਕ ਨੂੰ ਆਪ ਹੀ ਸੋਚਣਾ ਚਾਹੀਦਾ ਕਿ ਅਸੀਂ ਕਿੰਨੇ ਕੁ ਇਮਾਨਦਾਰ ਹਾਂ ਆਪਣੇ ਸਮਾਜ ਦੇ ਲਈ, ਆਪਣੇ ਦੇਸ਼ ਦੇ ਲਈ। ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਔਰ ਉਹਨਾਂ ਅਫਸਰਾਂ ਨੂੰ ਵੀ ਜਿਹੜੇ ਇਸ ਡਿਪਾਰਟਮੈਂਟ ਦੇ ਵਿੱਚ ਭ੍ਰਿਸ਼ਟਾਚਾਰੀ ਦਾ ਜਿਹੜਾ ਹੈ ਉਹ ਕਾਰਨ ਬਣੇ ਹੋਏ ਨੇ?
ਉਹ ਆਪਣੇ ਆਪ ਨੂੰ ਉਸ ਕੁਰਸੀ 'ਤੇ ਬੈਠ ਕੇ ਆਪਣਾ ਇਮੇਜਿਨ ਕਰ ਸਕੇ ਕਿ ਮੈਂ ਜੇ ਇਹਦੀ ਥਾਂ 'ਤੇ ਹੁੰਦਾ ਤਾਂ ਮੈਂ ਇਹਦੇ ਨਾਲ, ਮੇਰੇ ਨਾਲ ਇਹ ਹੁੰਦਾ ਤੇ ਮੈਂ ਕੀ ਕਰਨਾ ਸੀ।
ਲਓ ਜੀ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ S M Z news 'ਚ। ਮੈਂ ਹਾਂ ਵਰਿੰਦਰ। ਦੋਸਤੋ, ਜਿਵੇਂ ਕਿ ਅਸੀਂ ਹਰ ਵਾਰ ਆਪਣੇ ਪ੍ਰੋਗਰਾਮ 'ਚ ਇੱਕ ਨਵੀਂ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਂਦੇ ਹਾਂ, ਇਸੇ ਲੜੀ 'ਚ ਅੱਜ ਸਾਡੇ ਨਾਲ ਮੌਜੂਦ ਨੇ ਨਗਰ ਨਿਗਮ ਲੁਧਿਆਣਾ ਤੋਂ ਕਮਿਸ਼ਨਰ ਆਈਏਐਸ ਅਫਸਰ ਸੰਦੀਪ ਰਿਸ਼ੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ।
Thank you ਜੀ, ਨਮਸਕਾਰ ਜੀ, ਨਮਸਕਾਰ, ਨਮਸਕਾਰ ਜੀ, ਬਹੁਤ ਬਹੁਤ ਨਮਸਕਾਰ।
ਕਮਿਸ਼ਨਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ S M Z news 'ਚ।
ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਾਡੇ ਕੋਲ ਆਏ ਹੋ ਔਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜਾਣਕਾਰੀਆਂ ਹਾਸਲ ਕਰਾਂਗੇ ਔਰ ਲੋਕਾਂ ਤੱਕ ਇੱਕ ਜਿਹੜਾ ਚੰਗਾ ਸੁਨੇਹਾ ਜਿਹੜਾ ਪਹੁੰਚਾਵਾਂਗੇ। ਸੋ ਸੰਦੀਪ ਰਿਸ਼ੀ ਜੀ, ਸਭ ਤੋਂ ਪਹਿਲਾਂ ਤੇ ਅਸੀਂ ਜਾਣਨਾ ਚਾਹਾਂਗੇ ਤੁਹਾਡੀ ਪਿਛੋਕੜ ਬਾਰੇ, ਤੁਹਾਡੀ ਐਜੂਕੇਸ਼ਨ ਬਾਰੇ।
ਮੈਂ ਵਰਿੰਦਰ ਜੀ, ਮੈਂ ਜੰਮਪਲ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ।
ਜੀ।
ਗੁਰਦਾਸਪੁਰ ਦੇ ਵਿੱਚ ਬਟਾਲਾ ਤਹਿਸੀਲ ਹੈ, ਉਹਦੇ ਵਿੱਚ ਬੋਲੇਵਾਲ ਪਿੰਡ ਹੈ ਮੇਰਾ।
ਜੀ।
ਮੈਂ ਉਸ ਪਿੰਡ ਤੋਂ ਜੰਮਿਆ। ਉੱਨੀ ਸੌ ਪਚੱਤਰ, ਮਾਰਚ ਉੱਨੀ ਸੌ ਪਚੱਤਰ ਦੇ ਵਿੱਚ ਮੈਂ ਪੈਦਾ ਹੋਇਆ ਸੀ, ਥਰਡ ਮਾਰਚ ਨੂੰ।
ਜੀ।
ਔਰ ਉਸ ਤੋਂ ਬਾਅਦ ਪਿੰਡ ਵਿੱਚ ਮੁੱਢਲੀ ਸਿੱਖਿਆ ਲੈ ਕੇ ਫਿਰ ਮੇਰੇ ਮਾਤਾ ਪਿਤਾ ਦੋਵੇਂ ਹੀ ਐਜੂਕੇਸ਼ਨਿਸਟ ਨੇ, ਦੋਵੇਂ ਸਰਕਾਰੀ ਸਕੂਲਾਂ ਦੇ ਵਿੱਚੋਂ ਹੈਡਮਾਸਟਰ, ਹੈਡਮਿਸਟਰਸ ਰਿਟਾਇਰ ਹੋਏ ਨੇ।
ਜੀ।
ਸੋ ਪਿੰਡ ਤੋਂ ਅਸੀਂ ਸ਼ਹਿਰ ਐਜੂਕੇਸ਼ਨ ਲਈ ਮੂਵ ਕੀਤਾ ਉੱਨੀ ਸੌ ਉਨਾਸੀ ਦੇ ਵਿੱਚ ਔਰ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਸਕੂਲਾਂ ਦੇ ਵਿੱਚ ਸਿੱਖਿਆ ਪ੍ਰਾਪਤ ਕਰਕੇ ਦਸਵੀਂ ਮੈਂ ਸੇਂਟ ਫਰਾਂਸਿਸ ਸਕੂਲ ਅੰਮ੍ਰਿਤਸਰ ਤੋਂ ਕੀਤੀ ਔਰ ਉਸ ਤੋਂ ਬਾਅਦ ਬਾਰ੍ਹਵੀਂ ਡੀਏਵੀ ਕਾਲਜ ਅੰਮ੍ਰਿਤਸਰ ਤੋਂ ਨਾਨ ਮੈਡੀਕਲ 'ਚ ਕੀਤੀ।
ਜੀ।
ਉਸ ਤੋਂ ਬਾਅਦ ਮੈਂ ਇੰਜੀਨੀਅਰਿੰਗ ਕਰਨ ਦਿੱਲੀ ਯੂਨੀਵਰਸਿਟੀ ਚਲੇ ਗਿਆ ਔਰ ਇੰਡੀਆ ਦੇ 'ਚ ਬਹੁਤ ਚੰਗਾ ਇੱਕ ਕਾਲਜ ਹੈ ਦਿੱਲੀ ਕਾਲਜ ਆਫ ਇੰਜੀਨੀਅਰਿੰਗ, ਉੱਥੋਂ ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ ਛਿਆਨਵੇਂ ਦੇ ਵਿੱਚ ਇੰਜੀਨੀਅਰਿੰਗ ਕੀਤੀ।
ਜੀ। ਜੀ। ਜੀ।
ਸਤਾਨਵੇਂ ਟੂ ਨੜਿੰਨਵੇਂ ਮੈਂ ਐਮ ਬੀ ਏ ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਔਰ ਨਾਲ ਹੀ ਉਸ ਵੇਲੇ ਫਿਰ ਐਗਜ਼ਾਮ ਜਿਹੜੇ ਸੀ ਕੰਪੀਟੀਟਿਵ ਐਗਜ਼ਾਮ, ਉਹਨਾਂ ਦੀ ਤਿਆਰੀ ਸ਼ੁਰੂ ਕਰ ਲਈ ਸੀ ਔਰ ਪੇਪਰ ਮੈਂ ਯੂ ਪੀ ਐਸ ਸੀ ਦੇ ਵਿੱਚ ਵੀ ਦੋ ਵਾਰੀ ਮੇਨਸ ਦਿੱਤਾ ਔਰ ਉਸ ਤੋਂ ਉਸ ਸਮੇਂ ਕਿਉਂਕਿ ਨਾਲ ਹੀ ਪੀ ਸੀ ਐਸ ਦਾ ਐਗਜ਼ਾਮ ਵੀ ਆਇਆ ਸੀ ਅਠਾਨਵੇਂ ਦੇ ਵਿੱਚ, ਤਾਂ ਮੈਂ ਪੀ ਸੀ ਐਸ ਦੇ ਐਗਜ਼ਾਮ ਵਿੱਚ ਵੀ ਅਪੀਅਰ ਹੋਇਆ ਔਰ ਉਸ ਵੇਲੇ ਮੈਂ ਪੀ ਸੀ ਐਸ ਅਲਾਈਡ ਸਰਵਿਸਿਜ਼ ਦੇ ਵਿੱਚ ਐਜ਼ ਤਹਿਸੀਲਦਾਰ ਸਿਲੈਕਟ ਹੋਇਆ ਸੀ ਔਰ ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਮੈਂ ਜੁਆਇਨਿੰਗ ਕੀਤੀ ਸੀ ਐਜ਼ ਤਹਿਸੀਲਦਾਰ।
ਜੀ।
ਢਾਈ ਸਾਲ ਨੌਕਰੀ ਕੀਤੀ। ਉਸ ਤੋਂ ਬਾਅਦ ਇੱਕ ਰਵੀ ਸਿੱਧੂ ਦਾ ਨਾਮ ਦਾ ਸਕੈਮ ਵੀ ਸੁਣਿਆ ਹੋਵੇਗਾ ਤੁਸੀਂ।
ਜੀ ਬਿਲਕੁਲ ਜੀ।
ਸੋ ਉਹਦੇ ਵਿੱਚ ਜਿਹੜੇ ਉਸ ਸਮੇਂ ਦੇ ਵਿੱਚ ਜਿਹੜੇ ਪੀਸੀਐਸ ਐਂਡ ਅਲਾਈਡ ਸਰਵਿਸਿਜ਼ ਵਿੱਚ ਸਿਲੈਕਟ ਹੋਏ ਸਾਰੇ ਕੈਂਡੀਡੇਟ ਸੀ, ਉਹਨਾਂ ਸਾਰਿਆਂ ਨੂੰ ਫਿਰ ਨੌਕਰੀ ਦੇ ਵਿੱਚੋਂ ਨਿਕਾਲ ਦਿੱਤਾ ਗਿਆ ਸੀ।
ਜੀ,
ਦੁਬਾਰਾ ਰੀ ਐਗਜ਼ਾਮ ਹੋਇਆ ਦੋ ਹਜ਼ਾਰ ਤਿੰਨ ਦੇ ਵਿੱਚ ਸੇਮ ਸੈਟ ਆਫ ਜਿਹੜੇ ਕੈਂਡੀਡੇਟਸ ਦਾ ਔਰ ਫਿਰ ਮੈਂ Punjab ਦੇ ਵਿੱਚੋਂ ਥਰਡ ਪੋਜੀਸ਼ਨ ਲਈ ਸੀ ਨਵੇਂ ਪੀਸੀਐਸ ਐਗਜ਼ਾਮ ਦੇ ਵਿੱਚ ਦੋ ਹਜ਼ਾਰ ਤਿੰਨ ਦੇ ਵਿੱਚ।
ਜੀ।
ਸੋ ਦੋ ਹਜ਼ਾਰ ਚਾਰ 'ਚ ਨੌਕਰੀ ਜੁਆਇਨ ਕੀਤੀ। ਵੱਖ-ਵੱਖ ਜ਼ਿਲ੍ਹੇ ਦੇਖੇ, ਉਹਦੇ ਵਿੱਚ ਮੋਗਾ, ਲੁਧਿਆਣਾ, ਫਿਰੋਜ਼ਪੁਰ, ਪਟਿਆਲਾ, ਆਲਮੋਸਟ Punjab ਦੇ ਅੰਮ੍ਰਿਤਸਰ, ਗੁਰਦਾਸਪੁਰ, ਸਾਰੇ ਹੀ ਜ਼ਿਲ੍ਹਿਆਂ ਵਿੱਚ ਮੈਂ ਸਰਵਿਸ ਕੀਤੀ ਹੈ ਅੰਮ੍ਰਿਤਸਰ ਦੇ ਵਿੱਚ ਔਰ ਡਿਫਰੈਂਟ ਡਿਫਰੈਂਟ ਪੋਜੀਸ਼ਨ ਦੇ ਵਿੱਚ, starting from Assistant Commissioner General ਤੋਂ ਲੈ ਕੇ, ਦੋ ਹਜ਼ਾਰ ਚਾਰ ਤੋਂ ਇਹ ਸਫ਼ਰ ਸ਼ੁਰੂ ਹੋਇਆ, ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ, ਤੀਹ ਅਪ੍ਰੈਲ ਦੋ ਹਜ਼ਾਰ ਇੱਕੀ ਤੱਕ ਮੈਂ ਪੀਸੀਐਸ ਦੇ ਵਿੱਚ ਸਰਵਿਸ ਕੀਤੀ ਹੈ ਔਰ ਵੱਖ-ਵੱਖ ਪੋਜੀਸ਼ਨਾਂ ਤੇ ਕੰਮ ਕੀਤਾ, ਜਿਹਦੇ ਵਿੱਚ Assistant Commissioner General, Assistant Commissioner Grievances, S D M, ਵੱਖ-ਵੱਖ ਥਾਵਾਂ ਤੇ S D M, A D C, A D C development, ਮੈਂ ਚੇਅਰਮੈਨ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਵੀ ਤਕਰੀਬਨ ਸਾਢੇ ਤਿੰਨ ਸਾਲ ਦਾ ਪੀਰੀਅਡ ਰਿਹਾ ਔਰ Chief Administrator Amritsar Development Authority ਮੈਂ ਪੰਜ ਸਾਲ ਦਾ ਸਮਾਂ ਤਕਰੀਬਨ ਕੱਟਿਆ ਉੱਥੇ।
ਜੀ।
ਸੋ ਵੱਖ-ਵੱਖ ਪੋਜੀਸ਼ਨਾਂ ਤੇ ਮੈਂ ਕੰਮ ਕੀਤਾ। ਉਸ ਤੋਂ ਬਾਅਦ ਮੈਂ ਕਾਰਪੋਰੇਸ਼ਨ ਵਿੱਚ ਵੀ, ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵਿੱਚ ਐਡੀਸ਼ਨਲ ਕਮਿਸ਼ਨਰ ਰਿਹਾ। ਉੱਥੇ ਫਿਰ ਮੈਂ ਮੇਰੀ ਪ੍ਰਮੋਸ਼ਨ ਜਿਹੜੀ ਆਈਏਐਸ ਦੇ ਵਿੱਚ ਹੋਈ ਤੀਹ ਅਪ੍ਰੈਲ ਵੀਹ ਸੌ ਇੱਕੀ ਨੂੰ। ਮੈਨੂੰ ਦੋ ਹਜ਼ਾਰ ਪੰਦਰਾਂ ਬੈਚ ਅਲਾਟ ਹੋਇਆ ਔਰ ਮੈਂ ਹੁਣ ਇਸ ਪੋਸਟਿੰਗ ਤੋਂ ਪਹਿਲਾਂ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਹੀ ਨਗਰ ਨਿਗਮ ਕਮਿਸ਼ਨਰ ਸੀ ਉੱਥੇ ਔਰ ਉੱਥੋਂ ਮੇਰੀ ਟਰਾਂਸਫਰ ਇੱਥੇ ਅੰਮ੍ਰਿਤਸਰ ਤੋਂ ਲੁਧਿਆਣਾ ਹੋਈ ਹੈ।
ਜੀ ਜੀ। ਸੋ ਜਿਸ ਤਰ੍ਹਾਂ ਨਾਲ ਤੁਹਾਡੇ ਐਡੀ ਜ਼ਿਆਦਾ ਐਕਸਪੀਰੀਅੰਸ ਹੈਗੇ ਨੇ ਤੇ ਬੜੀ ਆਸ ਲਾਈ ਜਾ ਸਕਦੀ ਹੈ ਕਿ ਨਗਰ ਨਿਗਮ ਲੁਧਿਆਣਾ ਦੇ ਵਿੱਚ ਵੀ ਜੋ ਚੀਜ਼ਾਂ ਚਾਹੀਦੀਆਂ ਹੈਗੀਆਂ, ਤਬਦੀਲੀਆਂ ਜੋ ਹੋਣੀਆਂ ਚਾਹੀਦੀਆਂ ਨੇ ਜਾਂ ਜਿਸ ਢੰਗ ਨਾਲ ਸ਼ਹਿਰ ਨੂੰ ਇੱਕ ਵਧੀਆ ਲੁੱਕ ਨਜ਼ਰ ਦੇ ਵਿੱਚ ਆਉਣਾ ਚਾਹੀਦਾ, ਉਹ ਜਿਹੜੀ ਸ਼ਹਿਰ ਵਾਸੀ ਜ਼ਰੂਰ ਆਸ ਲਾ ਸਕਦੇ ਨੇ ਤੁਹਾਡੇ ਕੋਲੋਂ।
ਦੇਖੋ, ਲੁਧਿਆਣਾ ਸ਼ਹਿਰ Punjab ਦਾ ਸਭ ਤੋਂ ਵੱਡਾ ਸ਼ਹਿਰ ਹੈ, ਇੰਡਸਟਰੀਅਲ ਸਿਟੀ ਹੈ, ਇਹਦੇ ਆਪਣੇ ਚੈਲੰਜਸ ਨੇ। ਬਹੁਤ ਵੱਡਾ ਇੱਕ ਮੈਟਰੋ, ਜਿਹਨੂੰ ਕਹਾਂਗੇ ਕਿ ਮੈਟਰੋ ਵੱਲ ਜਾ ਰਿਹਾ, ਉਹਦੀ ਜਿਹੜੀ ਇਹਦੀ ਪੋਪੂਲੇਸ਼ਨ ਜਿਹੜੀ ਉਹ ਇੰਨੀ ਕੁ ਹੈ ਕਿ ਮੈਟਰੋ ਆਪਣੇ ਆਪ ਨੂੰ ਕੁਆਲੀਫਾਈ ਕਰਦਾ ਹੈ। So being industrial city, being city of migrants, ਹਰ ਤਰ੍ਹਾਂ ਦਾ ਇੱਥੇ ਮਤਲਬ ਤਬਕਾ ਇੱਥੇ ਵਾਸ ਕਰਦਾ ਹੈ, ਤਾਂ ਉਹਦੇ ਕਰਕੇ ਇਹਦੇ ਪੋਪੂਲੇਸ਼ਨ ਦੇ ਕਰਕੇ ਚੈਲੰਜ ਜਿਹੜੇ ਵੱਖਰੇ ਨੇ। ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਨੇ, ਜਿਨ੍ਹਾਂ ਕਰਕੇ ਇਸ ਵੇਲੇ ਲੋਕਾਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਸਾਰੇ ਪਾਸੇ ਡਿਵੈਲਪਮੈਂਟ ਵਰਕਸ ਚੱਲਦੇ ਹੋਣ ਕਰਕੇ ਲੋਕਾਂ ਨੂੰ ਮੁਸ਼ਕਲ ਵੀ ਬੜੀ ਆਉਂਦੀ ਹੈ। ਸੋ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪ੍ਰੋਜੈਕਟਸ ਕੰਪਲੀਟ ਹੋਣਗੇ ਤੇ ਸ਼ਹਿਰ ਦੀ ਦਿੱਖ ਜਿਹੜੀ ਉਹ ਵੱਖਰੀ ਹੋਏਗੀ।
ਜੀ।
ਸੋ ਆਸ ਕਰਦੇ ਹਾਂ ਕਿ ਜਿਹੜੇ ਮੇਰੇ ਤੋਂ ਪਹਿਲੇ ਪ੍ਰੈਡੀਸੈਸਰ ਸੀ, ਉਹਨਾਂ ਵੱਲੋਂ ਚਲਾਏ ਹੋਏ ਜਿਹੜੇ ਪ੍ਰੋਜੈਕਟ ਸੀ, ਉਹਨਾਂ ਨੂੰ ਕੰਪਲੀਟ ਕਰੀਏ ਟਾਈਮਲੀ ਔਰ ਹੋਰ ਨਵੇਂ ਪ੍ਰੋਜੈਕਟ ਜਿਹੜੇ ਨੇ ਉਹ ਲੋਕਾਂ ਦੀ ਆਸ ਦੇ ਮੁਤਾਬਕ ਜਿਹੜੇ ਨਵੇਂ ਉਲੀਕੇ ਜਾਣ ਔਰ ਉਹਨਾਂ ਨੂੰ ਵੀ ਐਗਜ਼ੀਕਿਊਸ਼ਨ ਸਟੇਜ ਦੇ ਵਿੱਚ ਪਾਇਆ ਜਾਵੇ।
ਜੀ। ਰੀਸੈਂਟਲੀ ਕੁਝ ਦਿਨ ਹੀ ਹੋਏ ਨੇ ਤੁਹਾਨੂੰ ਚਾਰਜ ਸੰਭਾਲੇ ਨੂੰ ਕਮਿਸ਼ਨਰ ਦੇ ਤੌਰ ਤੇ, ਤੇ ਤੁਹਾਡੇ ਕੁਝ ਪਲਾਨਸ, ਤੁਹਾਡੇ ਕੋਈ ਪ੍ਰਾਇਓਰਟੀ ਸ਼ਹਿਰ ਨੂੰ ਲੈ ਕੇ ਕੁਝ ਹੋਊਗੀ?
ਜੀ ਦੇਖੋ, ਕਿਸੇ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਪ੍ਰਾਇਓਰਟੀ ਜਿਹੜੀਆਂ ਹੈਗੀਆਂ ਨੇ, ਉਹ ਤੇ ਸਭ ਤੋਂ ਪਹਿਲਾਂ ਹੈ ਕਿ ਲੋਕਾਂ ਨੂੰ ਸਿਟੀਜ਼ਨ ਸਰਵਿਸਿਜ਼ ਜਿਹੜੀਆਂ ਉਹ ਐਫੀਸ਼ੀਐਂਟਲੀ, ਟਰਾਂਸਪੇਰੈਂਸੀ ਨਾਲ, ਬਿਨਾਂ ਕਿਸੇ ਭ੍ਰਿਸ਼ਟਾਚਾਰ ਦੇ, ਟਰਾਂਸਪੇਰੈਂਟ ਤਰੀਕੇ ਨਾਲ ਲੋਕਾਂ ਨੂੰ ਸਰਵਿਸਿਜ਼ ਪ੍ਰੋਵਾਈਡ ਕਰਾਉਣੀਆਂ, ਟਾਈਮਲੀ ਸਰਵਿਸਿਜ਼ ਪ੍ਰੋਵਾਈਡ ਕਰਾਉਣੀਆਂ। ਮਿਊਨਿਸਪਲ ਕਾਰਪੋਰੇਸ਼ਨ ਦਾ ਵਾਹ ਜਿਹੜਾ ਹੈ, ਲੋਕਾਂ ਦਾ ਵਾਹ ਜਿਹੜਾ ਹੈ, ਸਵੇਰੇ ਜਦੋਂ ਉੱਠਦੇ ਆ ਉਸ ਤੋਂ ਲੈ ਕੇ ਰਾਤ ਸੌਣ ਤੱਕ ਜਿਹੜਾ ਹਰ ਇੱਕ ਬੰਦੇ ਦਾ ਵਾਹ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨਾਲ ਪੈਂਦਾ ਹੈ, ਜਿਹਦੇ ਵਿੱਚ ਸਵੇਰ ਤੋਂ ਜੇ ਆਪਾਂ ਗੱਲ ਕਰੀਏ ਵਾਟਰ ਸਪਲਾਈ, ਜਦੋਂ ਬੰਦਾ ਉੱਠਦਾ ਹੈ ਉਸ ਤੋਂ ਬਾਅਦ ਵਾਟਰ ਸਪਲਾਈ, ਜੇ ਬ੍ਰਸ਼ ਵੀ ਕਰਨਾ ਤੇ ਵਾਟਰ ਚੰਗਾ ਪਾਣੀ ਚਾਹੀਦਾ, ਪੀਣ ਲਈ ਪਾਣੀ ਚਾਹੀਦਾ, ਖਾਣਾ ਬਣਾਉਣ ਲਈ ਚੰਗਾ ਪਾਣੀ ਚਾਹੀਦਾ, ਸੀਵਰੇਜ ਸਰਵਿਸਿਜ਼ ਚੰਗੀਆਂ ਹੋਣੀਆਂ ਚਾਹੀਦੀਆਂ।
ਜੀ ਜੀ।
ਉਸ ਤੋਂ ਬਾਅਦ ਸਟਰੀਟ ਲਾਈਟ ਜਿਹੜੀਆਂ ਰਾਤ ਨੂੰ ਸ਼ਾਮ ਨੂੰ ਉਹ ਚੰਗੀਆਂ ਹੋਣੀਆਂ ਚਾਹੀਦੀਆਂ, ਸੜਕਾਂ ਜਿਨ੍ਹਾਂ 'ਤੇ ਚੱਲਣਾ ਉਹ ਚੰਗੇ ਹੋਣੇ ਚਾਹੀਦੇ, ਪਾਰਕਸ ਸੋਹਣੇ ਮੇਨਟੇਨ ਕੀਤੇ ਹੋਣੇ ਚਾਹੀਦੇ। ਸੋ ਇਹ ਸਾਰੇ ਪ੍ਰੋਜੈਕਟ, ਇਹ ਜਿਹੜੇ ਇਨਸਾਨ ਦੀਆਂ ਜਿਹਨੂੰ ਕਹਾਂਗੇ ਕਿ ਬੇਸਿਕ ਨੀਡਸ ਹੈਗੀਆਂ ਸਾਰੀਆਂ, ਉਹ ਮਿਊਨਿਸਪਲ ਕਾਰਪੋਰੇਸ਼ਨ ਜਿਹੜਾ ਹੈ ਉਹ ਪ੍ਰੋਵਾਈਡ ਕਰਦਾ ਹੈ। ਸੋ ਵੱਡਾ ਚੈਲੰਜ ਹੈ ਸਾਡੇ ਸਾਹਮਣੇ ਕਿ ਇਹਨਾਂ ਸਰਵਿਸਿਜ਼ ਨੂੰ ਅਪਡੇਟਡ ਤਰੀਕੇ ਨਾਲ, ਵਧੀਆ ਤਰੀਕੇ ਨਾਲ ਲੋਕਾਂ ਨੂੰ ਜਿਹੜਾ ਪਹੁੰਚਾਉਣਾ, ਉਹ ਸਾਡੀ ਫਸਟ ਪ੍ਰਾਇਓਰਟੀ ਹੋਏਗੀ। ਇਸ ਤੋਂ ਬਿਨਾਂ ਕਈ ਡਿਪਾਰਟਮੈਂਟਸ ਨੇ ਸਾਡੇ ਜਿਹੜੇ ਨੇ, ਜਿਨ੍ਹਾਂ ਦੇ ਲੋਕਾਂ ਦੇ ਵਿੱਚ ਅਕਸ ਖਰਾਬ ਹੈ, ਉਹਨਾਂ ਡਿਪਾਰਟਮੈਂਟਸ ਦਾ ਲੋਕਾਂ ਦੇ ਵਿੱਚ ਅਕਸ ਖਰਾਬ ਕਰਨਾ। ਸਾਡੇ ਵੈਸੇ ਜਦੋਂ ਦਾ ਸਾਡਾ ਈ ਨਕਸ਼ਾ ਪੋਰਟਲ ਜਾਂ ਐਮ ਸੇਵਾ ਪੋਰਟਲਸ ਸ਼ੁਰੂ ਹੋਏ ਨੇ, ਉਸ ਤੋਂ ਬਾਅਦ ਲੋਕਾਂ ਦਾ ਸਾਡਾ ਸਿੱਧਾ ਇੰਟਰਫੇਸ ਜਿਹਨੂੰ ਕਹਿੰਦੇ ਉਹ ਥੋੜ੍ਹਾ ਜਿਹਾ ਘਟਿਆ। ਉਹਦੇ ਕਰਕੇ ਸਰਵਿਸਿਜ਼ ਦੀ ਡਿਲੀਵਰੀ ਜਿਹੜੀ ਉਹ ਫੇਸਲੈਸ ਡਿਲੀਵਰੀ ਜਿਹੜੀ ਉਹ ਥੋੜ੍ਹੀ ਹੋਈ ਹੈ, ਜਿਹਦੇ ਨਾਲ ਪਹਿਲੇ ਨਾਲੋਂ ਆਪਾਂ ਕਹਾਂਗੇ ਵੀ ਜਿਹੜਾ ਲੋਕਾਂ ਦਾ ਇਹ ਕਹਿਣਾ ਕਿ ਸਾਨੂੰ ਤੰਗ ਕੀਤਾ ਜਾਂਦਾ ਹੈ ਕੋਈ ਵੀ ਕੰਮ ਕਾਰਪੋਰੇਸ਼ਨ ਦੇ ਵਿੱਚ ਹੈ, ਉਹ ਥੋੜਾ ਜਿਹਾ ਲੋਕਾਂ ਦਾ ਇੰਟਰਫੇਸ ਘਟਣ ਕਰਕੇ, ਆਨਲਾਈਨ ਸਰਵਿਸਿਜ਼ ਹੋਣ ਕਰਕੇ ਘਟੀਆਂ, ਉਹ ਲੋਕਾਂ ਦੇ ਵਿੱਚ ਟਰਾਂਸਪੇਰੈਂਸੀ ਜਿਹੜੀ ਆ ਉਹ ਵੱਧ ਹੋਈ।
ਜੀ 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 ਬਹੁਤ ਸਾਰੀ, ਕਿਉਂਕਿ ਮੈਂ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਤੁਹਾਨੂੰ ਕੁਝ ਦਿਨ ਪਹਿਲਾਂ ਹੀ ਤੁਸੀਂ ਜੁਆਇਨ ਕੀਤਾ ਹੈ ਨਾ, ਚਾਰਜ ਸੰਭਾਲਿਆ, ਬਹੁਤ ਸਾਰੀਆਂ ਸ਼ਹਿਰ ਦੀਆਂ ਦਿੱਕਤਾਂ ਵੀ ਹੈਗੀਆਂ ਨੇ, ਉਹ ਅਸੀਂ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਤੁਹਾਡੇ। ਜਿਵੇਂ ਕਿ ਸ਼ਹਿਰ ਦੇ ਵਿੱਚ ਬਲੈਕ ਸਪੌਟਸ, ਜੇ ਆਪਾਂ ਗੱਲ ਕਰੀਏ ਪੂਰੇ ਡਿਸਟ੍ਰਿਕਟ ਲੁਧਿਆਣੇ ਦੀ, ਤੇ ਤਕਰੀਬਨ ਇੱਕ ਸੌ ਇਕੱਤੀ ਬੱਤੀ ਦੇ ਕਰੀਬ ਬਲੈਕ ਸਪੌਟਸ ਹੈਗੇ ਨੇ ਜਿਹੜੇ ਐਕਸੀਡੈਂਟਲ ਪ੍ਰੋਨ ਏਰੀਆ Punjab ਦੇ ਵਿੱਚ ਸਭ ਤੋਂ ਜ਼ਿਆਦਾ, ਸ਼ਹਿਰ ਵੀ ਵੱਡਾ ਹੈ।
ਜੀ।
ਤੇ ਜੇ ਆਪਾਂ ਪੁਲਿਸ ਕਮਿਸ਼ਨਰੇਟ ਹੱਦ ਦੀ ਗੱਲ ਕਰੀਏ, ਇਲਾਕੇ ਦੀ ਗੱਲ ਕਰੀਏ, ਤੇ ਇਕਾਨਵੇਂ ਬਾਨਵੇਂ ਦੇ ਕਰੀਬ ਇਹ ਬਲੈਕ ਸਪੌਟਸ ਨੇ। ਔਰ ਪੁਲਿਸ ਕਮਿਸ਼ਨਰੇਟ ਦੇ ਵਿੱਚ ਜਿਹੜਾ ਮੇਜਰ ਏਰੀਆ ਹੈਗਾ ਉਹ ਤੁਹਾਡੇ ਨਗਰ ਨਿਗਮ ਲੁਧਿਆਣਾ ਦੇ ਅਧੀਨ ਆਉਂਦਾ ਹੈਗਾ। ਹੁਣ ਉਹ ਜੇ ਅਕਸਰ ਇਹ ਦੇਖਿਆ ਗਿਆ ਹੈ ਕਿ ਜਿੱਥੇ ਰਿਫਲੈਕਟਰ ਹੋਣੇ ਚਾਹੀਦੇ ਨੇ ਉਹਨਾਂ ਏਰੀਆ ਦੇ ਵਿੱਚ, ਜਾਂ ਲਾਈਟਾਂ ਹੋਣੀਆਂ ਚਾਹੀਦੀਆਂ, ਜਾਂ ਬੋਰਡ ਹੋਣੇ ਚਾਹੀਦੇ ਨੇ ਜਿਹਦੇ 'ਚ ਲਿਖਿਆ ਹੋਣਾ ਚਾਹੀਦਾ ਵੀ ਐਕਸੀਡੈਂਟਲ ਪ੍ਰੋਨ ਏਰੀਆ, ਉਹ ਕਿਤੇ ਨਾ ਕਿਤੇ ਉਹ ਨਜ਼ਰ ਜਿਹੜਾ ਨਾ ਉਹ ਨਾ ਦੇ ਬਰਾਬਰ ਹੀ ਹੈਗਾ। ਤੇ ਇਸ ਨੂੰ ਲੈ ਕੇ, ਕਿਉਂਕਿ ਬੜੀ ਵੱਡੀ ਗੱਲ ਹੈ ਕਿ ਜੋ ਐਕਸੀਡੈਂਟਲ ਜਿਹੜੇ ਮੌਤਾਂ ਹੁੰਦੀਆਂ ਨੇ ਬਹੁਤ ਜ਼ਿਆਦਾ ਹੈਗੀਆਂ ਨੇ, ਹੈ ਨਾ, ਤੇ ਉਹ ਉਹਦੇ ਵਾਸਤੇ ਤੁਹਾਡਾ ਕੀ ਪਲਾਨ ਹੈਗੇ ਜਾਂ ਕੀ ਕਰੋਗੇ ਤੁਸੀਂ?
ਦੇਖੋ, ਜਿਹੜੇ ਬਲੈਕ ਸਪੌਟਸ ਜਿਹੜੇ ਆਇਡੈਂਟੀਫਾਈਡ ਨੇ, ਉਹ ਜਿਹੜੀਆਂ ਰੋਡਸ ਜਿਨ੍ਹਾਂ ਉੱਤੇ ਉਹ ਬਲੈਕ ਸਪੌਟਸ ਹੈਗੇ ਨੇ, ਉਹਨਾਂ ਬਾਰੇ ਟ੍ਰੈਫਿਕ ਪੁਲਿਸ ਦੇ ਨਾਲ ਬੈਠ ਕੇ ਇੱਕ ਪਲੈਨਿੰਗ ਕੀਤੀ ਜਾਵੇਗੀ, ਜਿਹਦੇ ਵਿੱਚ ਅਸੀਂ, ਕਿਉਂਕਿ ਵੱਡਾ ਰੋਲ ਜਿਵੇਂ ਤੁਸੀਂ ਦੱਸਿਆ ਕਿ ਸਾਈਨੇਜਸ ਦਾ ਬਹੁਤ ਵੱਡਾ ਰੋਲ ਹੁੰਦਾ, ਲੋਕੀ ਲੋਕਾਂ ਨੂੰ ਕੌਸ਼ਨ ਹੁੰਦੀ ਹੈ ਵੀ ਇਹ ਬਲੈਕ ਸਪੌਟ ਹੈ, ਬਲਾਈਂਡ ਸਪੌਟ ਹੈ, ਇੱਥੇ ਐਕਸੀਡੈਂਟ ਪ੍ਰੋਨ ਏਰੀਆ ਹੈ।
ਜੀ ਜੀ
ਸੋ ਉਹ ਜਿਹੜੇ ਸਾਈਨੇਜਸ ਨੇ ਉਹ ਸਾਡੀਆਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਰੋਡਸ ਆ ਉਹਨਾਂ ਤੇ ਅਸੀਂ ਡੈਫੀਨੇਟਲੀ ਪਲੈਨਿੰਗ ਕਰਵਾ ਕੇ ਔਰ ਉਹਦੀ ਅਸੈਸਮੈਂਟ ਕਰਵਾ ਕੇ ਆਪਣੇ ਬੀ ਐਂਡ ਆਰ ਵਿੰਗ ਤੋਂ ਅਸੀਂ ਉਹਦਾ ਟੈਂਡਰ ਲਗਵਾ ਕੇ ਔਰ ਅਸੈਸਮੈਂਟ ਬਣਵਾ ਕੇ ਕੰਮ ਕਰਵਾਵਾਂਗੇ।
ਜੀ
ਇਸ ਤੋਂ ਬਿਨਾਂ ਨੈਸ਼ਨਲ ਹਾਈਵੇ ਦੇ ਜਿਹੜੇ ਏਰੀਆਜ਼ ਹੋਣਗੇ ਉਹਦੇ ਸੰਬੰਧ 'ਚ ਨੈਸ਼ਨਲ ਹਾਈਵੇ ਨਾਲ ਕੋਆਰਡੀਨੇਟ ਕਰਕੇ ਉਹਨਾਂ ਕੋਲੋਂ ਵੀ ਅਸੀਂ ਜਿਹੜੇ ਨੈਸ਼ਨਲ ਹਾਈਵੇ ਦੇ ਜਿਹੜੇ ਬਲੈਕ ਸਪੌਟਸ ਨੇ ਉਹਨਾਂ ਉੱਤੇ ਵਾਰਨਿੰਗ ਸਾਈਨ ਜਿਹੜੇ ਉਹ ਕਰਾਵਾਂਗੇ। ਪਲੱਸ ਜਿੱਥੇ ਕਿਤੇ ਇਹ ਵੀ ਗੱਲ ਹੁੰਦੀ ਹੈ ਕਿ ਕਈ ਥਾਵਾਂ ਉੱਤੇ ਇੰਜੀਨੀਅਰਿੰਗ ਇੰਟਰਵੈਂਸ਼ਨ ਦੀ ਲੋੜ ਹੁੰਦੀ ਆ ਕਿ ਕੋਈ ਡਿਜ਼ਾਈਨ ਦੇ ਵਿੱਚ ਕੋਈ ਫਾਲਟ ਹੈ ਜਿਹਦੇ ਕਰਕੇ ਬਲੈਕ ਸਪੌਟ ਬਣ ਗਿਆ, ਸੋ ਉਹਨਾਂ ਨੂੰ ਰਿਮੂਵ ਕਰਨ ਦੇ ਲਈ ਅਸੀਂ ਇੰਜੀਨੀਅਰਿੰਗ ਇੰਟਰਵੈਂਸ਼ਨ ਵੀ ਜਿਹੜੀ ਆ ਉਹ ਵੀ ਨਾਲ ਕਰਵਾਵਾਂਗੇ।
ਜੀ
ਮੇਰੀ ਮੇਰੇ ਪਲਾਨ ਹੈ ਕਿ ਇੱਕ ਟ੍ਰੈਫਿਕ ਕੰਸਲਟੈਂਟ ਜਿਹੜਾ ਹੈ ਉਹ ਇੱਕ ਪ੍ਰੋਪਰ ਜਿਹਨੂੰ ਕਹਿੰਦੇ ਵਧੀਆ ਤਰੀਕੇ ਦਾ ਕੰਸਲਟੈਂਟ ਜਿਹੜਾ ਉਹਨੂੰ ਹਾਇਰ ਕੀਤਾ ਜਾਵੇ, ਚਾਹੇ ਸਮਾਰਟ ਸਿਟੀ 'ਚ ਕਰੀਏ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਕਰੀਏ, ਤੋਂ ਅਸੀਂ ਕਰਾਂਗੇ ਔਰ ਕਰਕੇ ਡੈਫੀਨੇਟਲੀ ਜਿਹੜੇ ਬਲੈਕ ਸਪੌਟਸ ਰਿਡਕਸ਼ਨ ਹੈ ਇਹਦੇ ਉੱਤੇ ਕੰਮ ਕਰਾਂਗੇ।
ਜੀ ਤੁਸੀਂ ਬੜੀ ਵਧੀਆ ਪਹਿਲਾਂ ਵੀ ਗੱਲ ਕੀਤੀ, ਆਪਾਂ ਗੱਲ ਕਰ ਰਹੇ ਸੀਗੇ ਕਿ ਬਹੁਤ ਸਾਰੇ ਭ੍ਰਿਸ਼ਟਾਚਾਰੀ ਜਿਹੜੀ ਹੈਗੀ ਹੈ ਇਸ ਅਦਾਰੇ ਦੇ ਵਿੱਚ, ਜਿਹਦੇ ਕਰਕੇ ਪੂਰੇ ਜਿਹੜੇ ਹੈਗੇ ਨਗਰ ਨਿਗਮ ਦਾ ਜਿਹੜਾ ਅਕਸ ਆ ਖਰਾਬ ਹੁੰਦਾ ਹੈ।
ਜੀ
ਬਿਲਡਿੰਗ ਬ੍ਰਾਂਚ ਦੀ ਗੱਲ ਕਰੀਏ, ਅਕਸਰ ਇਹ ਸੁਰਖੀਆਂ 'ਚ ਰਹਿੰਦਾ ਆਪਣੀ ਕਾਰ ਕਾਰਜ ਪ੍ਰਣਾਲੀ ਨੂੰ ਲੈ ਕੇ।
ਜੀ ਜੀ
ਸੋ ਇਸ ਨੂੰ ਧਿਆਨ 'ਚ ਰੱਖਦੇ ਹੋਏ ਕੁਝ ਟਰਾਂਸਪੇਰੈਂਸੀ, ਜਿਸ ਢੰਗ ਨਾਲ ਤੁਸੀਂ ਗੱਲ ਕੀਤੀ ਹੈ ਕਿ ਲੋਕਾਂ ਨੂੰ ਜਿਹੜਾ ਹੈਗਾ ਉਹ ਕੰਮ ਸੁਖਾਲਾ ਹੋ ਜੇ, ਲੋਕਾਂ ਨੂੰ ਮਤਲਬ ਕਿ ਨਕਸ਼ੇ ਪਾਸ ਕਰਾਉਣ 'ਚ ਕੋਈ ਦਿੱਕਤ ਨਾ ਆਵੇ। ਔਰ ਕਈ ਬਿਲਡਿੰਗਾਂ ਇਹੋ ਜਿਹੀਆਂ ਸ਼ਹਿਰ 'ਚ ਦੇਖਿਆ ਜਿਹਦੇ ਨਕਸ਼ੇ ਪਾਸ ਹੀ ਨਹੀਂ ਹੁੰਦੇ, ਔਰ ਨਕਸ਼ੇ ਪਾਸ ਕਰਾਉਣ ਦੇ ਵਿੱਚ ਲਈ ਜਦੋਂ ਜਾਂਦੇ ਨੇ ਤੇ ਉਹ ਅਫਸਰ ਜਿਹੜੇ ਹੈਗੇ ਉਹ ਉਹ ਕਈ ਕਈ ਵੱਧ ਸਾਈ ਸਮਾਂ ਜਿਹੜਾ ਲੰਘਾ ਦਿੰਦੇ ਨੇ।
ਟਾਈਮ
ਇਹ ਤੁਹਾਡੇ ਜ਼ਿਹਨ ਦੇ ਵਿੱਚ ਹੋਣਾ ਹੀ ਹੈ ਸਾਰਾ।
ਬਿਲਕੁਲ, ਇਹ ਦੇਖੋ, ਜਿਹੜਾ ਈ ਨਕਸ਼ਾ ਪੋਰਟਲ ਹੈ, ਉਹਦੇ ਵਿੱਚ ਟਾਈਮ ਬਾਉਂਡ ਹਰ ਇੱਕ ਜਿਹੜਾ EMPLOYEE ਹੈ, ਚਾਹੇ ਉਹ ਬਿਲਡਿੰਗ ਇੰਸਪੈਕਟਰ ਹੈ, ਹੈਡ ਡਰਾਫਟਸਮੈਨ ਹੈ, ਡਰਾਫਟਸਮੈਨ ਹੈ ਜਾਂ ਏਟੀਪੀ ਹੈ, ਐਮਟੀਪੀ ਹੈ, ਈਵਨ ਜੁਆਇੰਟ ਕਮਿਸ਼ਨਰ, ਕਮਿਸ਼ਨਰ ਵੀ ਹੈ, ਸਾਰਿਆਂ ਲਈ ਟਾਈਮਲਾਈਨਸ ਫਿਕਸ ਹੈਗੀਆਂ ਕਿ ਤੁਸੀਂ ਇਸ ਸਮੇਂ ਦੇ ਵਿੱਚ ਇੱਕ ਕੇਸ ਦਾ ਨਿਪਟਾਰਾ ਕਰਨਾ ਹੈ। ਸੋ ਇਹ ਇਸ਼ੂ ਇੰਸ਼ੋਰ ਕਰਾਂਗੇ ਕਿ ਹਰ ਵਿਅਕਤੀ ਜਿਹੜਾ ਸਮੇਂ ਸਿਰ ਆਪਣੇ ਜਿਹੜੇ ਉਹਦੇ ਕੋਲ ਕੇਸ ਆਇਆ, ਉਹਦੀ ਡੀਲਿੰਗ ਟਾਈਮਲੀ ਕਰੇ ਔਰ ਬਾਰ-ਬਾਰ ਫ੍ਰਿਵਲਸ ਆਬਜੈਕਸ਼ਨਾਂ ਲਗਾ ਕੇ ਕੇਸ ਵਾਪਸ ਭੇਜਣ ਵਾਲਾ ਕੰਮ ਹੁਣ ਖਤਮ ਹੋ ਚੁੱਕਾ ਹੈ। ਆਬਜੈਕਸ਼ਨ ਇੱਕ ਵਾਰੀ ਹੀ ਲੱਗਣੀ ਹੈ, ਉਹ ਵੀ ਜਿਹੜਾ ਸੰਬੰਧਿਤ ਅਧਿਕਾਰੀ ਹੈ ਉਸ ਲੈਵਲ ਤੋਂ ਹੀ ਉਹ ਫਾਈਲ ਵਾਪਸ ਆਰਕੀਟੈਕਟ ਕੋਲ ਜਾਣੀ ਹੈ। ਸੋ ਇਹ ਵੀ ਇੱਕ ਪਹਿਲਾਂ ਰਿਵਾਜ ਸੀ ਕਿ ਇੱਕ ਆਬਜੈਕਸ਼ਨ ਲੱਗਦੀ ਸੀ, ਫਾਈਲ ਫਾਈਨਲ ਲੈਵਲ ਤੱਕ ਪਹੁੰਚਦੀ ਸੀ, ਫਿਰ ਦੂਜੀ ਲੱਗ ਜਾਂਦੀ ਸੀ। ਸੋ ਉਹ ਚੀਜ਼ ਖਤਮ ਕਰਨ ਲਈ ਕਿ ਬਾਰ-ਬਾਰ ਆਬਜੈਕਸ਼ਨ ਨਹੀਂ ਲੱਗਣੀ ਹੈ, ਇੱਕ ਵਾਰੀ ਆਬਜੈਕਸ਼ਨ ਲੱਗਣੀ ਹੈ, ਦੂਜੀ ਵਾਰੀ ਸੈਕੰਡ ਆਬਜੈਕਸ਼ਨ ਨਹੀਂ ਲੱਗ ਸਕਦੀ। ਉਹ ਹੁਣ ਸਿਸਟਮ ਦੇ ਵਿੱਚ ਵੀ ਚੇਂਜਸ ਆਈਆਂ ਨੇ, ਸੋ ਉਹ ਵੀ ਹੋਣਗੀਆਂ। ਇੱਕ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੋਏਗੀ ਕਿ ਆਪਣੇ ਕੋਈ ਵੀ ਕੰਸਟਰਕਸ਼ਨ ਕਰਨੀ ਹੈ, ਉਹ ਨਕਸ਼ਾ ਪਾਸ ਕਰਾ ਕੇ ਕਰਵਾਉਣ। ਸਾਡੀ ਇੱਕ ਕੋਸ਼ਿਸ਼ ਹੋਏਗੀ ਕਿ ਅਸੀਂ ਨਕਸ਼ੇ ਨੂੰ ਸਪੀਡਲੀ ਔਰ ਟਰਾਂਸਪੇਰੈਂਟ ਤਰੀਕੇ ਨਾਲ ਪਾਸ ਕਰੀਏ। ਐਨਓਸੀਜ਼ ਵੀ ਜਿਹੜੇ ਸਾਡੇ ਕੋਲ ਪੈਂਡਿੰਗ ਨੇ, ਉਹਨਾਂ ਨੂੰ ਵੀ ਟਾਈਮਲੀ ਕਰਾਂਗੇ, ਕਿਉਂਕਿ ਜਦੋਂ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਵੱਧਦਾ ਹੈ, ਤਦ ਲੋਕੀ ਜਿਹੜੇ ਉਹ ਜਿਹਨੂੰ ਕਹਾਂਗੇ ਵੀ ਲੀਗਲ ਤਰੀਕੇ ਨਾਲ ਕੰਮ ਕਰਨ ਆਉਂਦੇ ਆ। ਸੋ ਜੇ ਕਿਸੇ ਦਾ ਨਕਸ਼ਾ ਹੀ ਨਹੀਂ ਪਾਸ ਹੋਣਾ ਟਾਈਮਲੀ, ਤਾਂ ਉਹ ਨੈਚੁਰਲੀ ਇਲੀਗਲ ਤਰੀਕੇ ਨਾਲ ਬਿਲਡਿੰਗ ਬਣਾਉਣ ਦੀ ਕੋਸ਼ਿਸ਼ ਕਰੇਗਾ। ਸੋ ਸਾਡੀ ਮੈਂ ਆਪਣੇ ਬਿਲਡਿੰਗ ਇੰਸਪੈਕਟਰਸ ਜਿਹੜੇ ਉਹਨਾਂ ਨਾਲ ਸਾਰਿਆਂ ਨੂੰ ਮੈਂ ਜਦੋਂ ਮੁਖਾਤਬ ਹੋਇਆ ਵਾਂ, ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹੋ ਗੱਲ ਕਹੀ ਹੈ ਕਿ ਤੁਸੀਂ ਆਪਣਾ ਕੰਮ ਫਾਸਟ ਕਰੋ, ਟਰਾਂਸਪੇਰੈਂਸੀ ਨਾਲ ਕਰੋ, ਆਬਜੈਕਸ਼ਨ ਫ੍ਰਿਵਲਸ ਨਾ ਲਗਾਓ। ਲੋਕੀ ਆਪਣੇ ਆਪ ਹੀ ਸਾਡੇ ਵੱਲ ਇਨਕਰੇਜ ਹੋਣਗੇ ਕਿ ਤੁਸੀਂ ਨਕਸ਼ਾ ਅਸੀਂ ਪਾਸ ਕਰਾ ਕੇ ਬਣਾਉਣਾ। ਦੂਜੀ ਗੱਲ, ਜਿਹੜਾ ਇਲੀਗਲ ਬਣਾਉਂਦਾ ਹੈ ਉਹਨੂੰ ਸਟਾਰਟਿੰਗ ਸਟੇਜ ਦੇ ਉੱਤੇ ਹੀ ਜਿਹੜੇ ਤੋੜ ਤੜਾਈ ਕਰਨੀ ਹੈ ਤੇ ਸਟਾਰਟਿੰਗ ਸਟੇਜ ਤੇ ਕਰ ਦੇਣੀ ਚਾਹੀਦੀ, ਤਾਂ ਕਿ ਲੋਕਾਂ ਨੂੰ ਮੈਸੇਜ ਜਾਵੇ ਕਿ ਮਹਿਕਮਾ ਜਿਹੜਾ ਬਿਲਕੁਲ ਇਲੀਗਲ ਬਿਲਡਿੰਗਸ ਬਰਦਾਸ਼ਤ ਨਹੀਂ ਕਰੇਗਾ ਔਰ ਲੋਕੀ ਆਪਣੇ ਆਪ ਹੀ ਨੰਬਰ ਆਫ ਜਿਹੜੇ ਸਾਡੇ ਕੋਲ ਪਲਾਨਸ ਪਾਸ ਹੋਣਗੇ, ਸੀਐਲਯੂ ਲਈ ਕੇਸਸ ਆਣਗੇ, ਵਧਣਗੇ।
ਜੀ।
ਮੈਂ ਅੰਮ੍ਰਿਤਸਰ ਦੇ ਵਿੱਚ ਵੇਖਿਆ ਕਿ ਅਸੀਂ ਜਦੋਂ ਡੈਮੋਲੀਸ਼ਨ ਡਰਾਈਵ ਹਰ ਹਫਤੇ ਡਰਾਈਵ ਡੈਮੋਲੀਸ਼ਨ ਡਰਾਈਵ ਚਲਾਉਂਦੇ ਸੀ, ਤਾਂ ਉਹਦੇ ਨਾਲ ਸਾਡੇ ਨੰਬਰ ਆਫ ਪਲਾਨਸ ਜਿਹੜੇ ਸੀ, ਨੰਬਰ ਆਫ ਸੀਐਲਯੂਜ਼ ਉਹ ਵਧੇ ਆ। ਲੋਕੀ ਮੁੱਖ ਧਾਰਾ ਵਿੱਚ ਆ ਕੇ ਕੰਮ ਕਰਨਾ ਚਾਹੁੰਦੇ ਨੇ।
ਅੱਛਾ, ਇੱਕ ਦੇਖੋ ਗੱਲ ਇਹ ਹੈ ਕਿ ਪਾਣੀ ਜਿਹੜਾ ਕੁਦਰਤੀ ਸੋਮੇ ਨੇ ਜਿਹੜੇ, ਆਪਾਂ ਤੁਸੀਂ ਵੀ ਕਦੀ ਵਿਦੇਸ਼ ਗਏ ਹੋਵੋਗੇ ਤੇ ਵਿਦੇਸ਼ਾਂ ਦੇ ਵਿੱਚ ਦੇਖਿਆ ਕਿ ਉੱਥੇ ਬੜਾ ਨੀਟ ਐਂਡ ਕਲੀਨ ਸਿਸਟਮ ਹੈ, ਹੈ ਨਾ, ਬੜੀ ਹਰਿਆਲੀ ਹੈ ਚੰਗੇ ਡਿਵੈਲਪਡ ਨੇਸ਼ਨਸ ਦੇ ਵਿੱਚ, ਤੇ ਪਾਣੀ ਦੀ ਬੜੀ ਉਹ ਰੱਖਿਆ ਕਰਦੇ ਨੇ, ਵੇਸਟੇਜ ਨਹੀਂ ਹੁੰਦਾ।
ਜੀ ਜੀ ਜੀ
ਸਾਡੇ ਇੱਥੇ ਕੀ ਹੈ ਕਿ ਬੇਸ਼ੱਕ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਪਾਣੀ ਦੀ, ਰੁੱਖਾਂ ਦੀ ਮਹੱਤਤਾ ਦੱਸੀ ਗਈ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਾਵਜੂਦ ਇਹਦੇ ਮਤਲਬ ਲੋਕ ਜਿਹੜੇ ਹੈਗੇ ਨੇ ਉਹ ਪਾਣੀ ਦੀ ਬੜੀ ਬੇਅਦਬੀ ਕਰਦੇ ਨੇ। ਉਹ ਡਰੇਨੇਜ ਜਿਹੜੇ ਹੈਗੇ ਬਹੁਤ ਜ਼ਿਆਦਾ ਪੀਣ ਵਾਲੇ ਪਾਣੀ ਦੀ, ਗੱਡੀਆਂ ਧੋਣਾ, ਅੱਛਾ ਫਿਰ ਸਮਝ ਲਓ ਕਿ ਧਾਰਮਿਕ ਧਾਰਮਿਕ ਕੰਮਾਂ ਨੂੰ ਲੈ ਕੇ ਸਮਝ ਲਓ ਕਿ ਆਪਣੇ ਜੋ ਨਦੀਆਂ ਹੈਗੀਆਂ ਨੇ ਉਹ ਉਹਦੇ ਵਿੱਚ ਪਾਣੀ ਬਰਬਾਦ ਕਰਨਾ। ਬੁੱਢਾ ਨਾਲਾ ਦੇਖੋ, ਇਸ ਦੀ ਮਤਲਬ ਇੱਕ ਉਦਾਹਰਣ ਹੈਗੀ ਹੈ ਕਿ ਕਦੇ ਕੁਝ ਸਾਲ ਪਹਿਲਾਂ ਇਹ ਦਰਿਆ ਹੁੰਦਾ ਸੀ ਤੇ ਅੱਜ ਨਾਲੇ ਦੇ ਵਿੱਚ ਤਬਦੀਲ ਕੀਤਾ ਗਿਆ। ਚਾਹੇ ਉਹ ਡਾਈਆਂ ਵਾਲਿਆਂ ਦਾ ਦੋਸ਼ ਲਾ ਦਈਏ, ਚਾਹੇ ਉਹ ਆਪਾਂ ਪੋਲਿਊਸ਼ਨ ਕੰਟਰੋਲ ਬੋਰਡ ਦੀ ਗੱਲ ਕਰ ਲਈਏ, ਚਾਹੇ ਕਿਸੇ ਵੀ ਅਦਾਰੇ ਤੁਹਾਡੇ ਅਦਾਰੇ ਦੀ ਗੱਲ ਕਰ ਲਈਏ, ਇਹ ਚੀਜ਼ਾਂ ਜਿਹੜੀਆਂ ਨੇ ਉਹ ਜਿਉਂਦੀ ਤਿਉਂ ਬਣੀਆਂ ਹੋਈਆਂ ਨੇ। ਸਰਕਾਰ ਕਈ ਵਾਰੀ ਅਖਬਾਰਾਂ ਦੀਆਂ ਸੁਰਖਾਂ ਬਣ ਸੁਰਖੀਆਂ ਬਣਦੀਆਂ ਨੇ, ਸੈਂਟਰ ਵੱਲੋਂ ਫੰਡ ਆ ਗਿਆ ਜੀ, ਅਸੀਂ ਬਸ ਕੁਝ ਸਮੇਂ ਦੇ ਵਿੱਚ ਕਰ ਲਾਂਗੇ, ਲੇਕਿਨ ਇਹ ਚੀਜ਼ਾਂ ਜਿਉਂ ਦੀ ਤਿਉਂ ਹੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਪਾਣੀ ਜਿਹੜਾ ਇੱਕ ਕੁਦਰਤੀ ਜਿਹੜਾ ਸੋਮਾ ਹੈ ਔਰ ਇਹਦੀ ਯੂਟਿਲਾਈਜੇਸ਼ਨ ਜਿਹੜੀ ਆ ਉਹ ਬੜੀ ਜੁਡੀਸ਼ੀਅਸਲੀ ਹੋਣੀ ਚਾਹੀਦੀ ਹੈ।
ਹੂੰ
ਸਾਡੇ ਨਗਰ ਨਿਗਮ ਲੁਧਿਆਣਾ ਦੇ ਏਰੀਆ ਵਿੱਚ ਅੱਜ ਦੀ ਡੇਟ ਦੇ ਵਿੱਚ ਜਿਹੜੀ ਸਪਲਾਈ, ਵਾਟਰ ਸਪਲਾਈ ਹੈ, ਉਹ ਗਰਾਊਂਡ ਵਾਟਰ ਐਕਸਟ੍ਰੈਕਸ਼ਨ ਨਾਲ ਕਰ ਰਹੇ ਹਾਂ ਅਸੀਂ।
ਹੂੰ
ਸਾਡਾ ਤਕਰੀਬਨ ਪੰਦਰਾਂ ਸੋਲਾਂ ਸੌ ਤੋਂ ਵੱਧ ਟਿਊਬਵੈੱਲ ਹੋਣਗੇ ਇੱਥੇ ਸ਼ਹਿਰ ਦੇ ਵਿੱਚ, ਜਿੱਦਾਂ ਵੱਡਾ ਸ਼ਹਿਰ ਹੈ। ਸੋ ਅਸੀਂ ਬੇਤਹਾਸ਼ਾ ਜਿਹੜਾ ਹੈ ਪਾਣੀ ਗਰਾਊਂਡ ਦੇ ਵਿੱਚੋਂ ਐਕਸਟ੍ਰੈਕਟ ਕਰ ਰਹੇ ਹਾਂ, ਜਿਹਦੇ ਨਾਲ ਵਾਟਰ ਟੇਬਲ ਡਾਊਨ ਜਾ ਰਿਹਾ।
ਹੂੰ
ਉਹਨੂੰ ਇੱਕ ਅਵੋਇਡ ਕਰਨ ਦੇ ਲਈ ਜਿਹੜਾ ਹੈ canal based water supply project ਜਿਹੜਾ ਹੈ ਉਹ ਲੁਧਿਆਣੇ ਦੇ ਵਿੱਚ ਔਰ ਅੰਮ੍ਰਿਤਸਰ ਦੋਵਾਂ ਦੇ ਵਿੱਚ ਹੀ ਵਰਲਡ ਬੈਂਕ ਦੀ ਫੰਡਿੰਗ ਦੇ ਨਾਲ ਜਿਹੜਾ ਹੈ ਕੀਤਾ ਜਾ ਰਿਹਾ। ਲੁਧਿਆਣੇ ਵਾਲਾ ਜਿਹੜਾ ਹੈ ਉਹ ਟੈਂਡਰਿੰਗ ਸਟੇਜ ਦੇ ਵਿੱਚ ਹੈ, ਅੰਮ੍ਰਿਤਸਰ ਦੇ ਵਿੱਚ ਕੰਮ ਚੱਲ ਰਿਹਾ। ਸੋ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ twenty four seven water supply ਹੈ, ਇਹਦੇ ਨਾਲ ਗਰਾਊਂਡ ਵਾਟਰ ਐਕਸਟ੍ਰੈਕਸ਼ਨ ਜਿਹੜੀ ਆ ਉਹ ਤੇ ਉਹਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗੇਗਾ। ਸਿਰਫ ਤੇ ਸਿਰਫ ਨਹਿਰ ਦੇ ਬੰਦੀ ਦੇ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਗਰਾਊਂਡ ਵਾਟਰ ਐਕਸਟ੍ਰੈਕਸ਼ਨ ਜਿਹੜੀ ਹੈ ਉਹ ਕੀਤੀ ਜਾਣੀ ਪਏਗੀ। ਸੋ ਉਹ ਇੱਕ ਵੱਡਾ ਪ੍ਰੋਜੈਕਟ ਹੈ ਜਿਹੜਾ ਪਾਣੀ ਨੂੰ ਬਚਾਏਗਾ। ਦੂਜਾ, ਆਮ ਲੋਕ ਜਿਹੜੇ ਸਾਡੇ, ਅਸੀਂ ਸਾਰੇ ਘਰਾਂ ਦੇ ਵਿੱਚ ਪਾਣੀ ਵਰਤਦੇ ਹਾਂ, ਸਾਨੂੰ ਵੀ ਆਪਣਾ ਜਿਹੜਾ ਫਰਜ਼ ਪਛਾਣ ਕੇ ਔਰ ਇਹ ਬੇਸਿਕਲੀ ਐਜੂਕੇਸ਼ਨ ਐਂਡ ਅਵੇਅਰਨੈਸ ਜਿਹੜੀ ਆ ਉਹ।
ਬਿਲਕੁਲ ਬਿਲਕੁਲ ਜੀ, ਮੈਂ ਉਹੀ ਉਹੀ ਗੱਲ ਤੇ ਆਉਣ ਲੱਗਾ ਸੀਗਾ ਸੰਦੀਪ ਜੀ, ਜਿਵੇਂ ਕਿ ਘਰ ਜਿਹੜਾ ਹੈਗਾ ਉਹ ਕੰਧਾਂ ਨਾਲ ਨਹੀਂ ਬਣਦਾ, ਘਰ ਬਣਦਾ ਉੱਥੋਂ ਦੇ ਰਹਿਣ ਵਾਲੇ ਜੀਆਂ ਦੇ ਨਾਲ, ਤੇ ਦੇਸ਼ ਸਮਾਜ ਜਿਹੜਾ ਹੈ ਨਾ ਉਹ ਉੱਥੋਂ ਦੇ ਰਹਿਣ ਵਾਲੇ ਨਾਗਰਿਕਾਂ ਦੇ ਨਾਲ ਬਣਦਾ।
ਹਾਂਜੀ ਹਾਂਜੀ ਜੀ ਰਹਿਣ ਵਾਲਾ, ਬਿਲਕੁਲ ਜੀ, ਬਿਲਕੁਲ ਨਾ,
ਜਿਹੋ ਜਿਹੇ ਨਾਗਰਿਕ ਹੋਣਗੇ ਉਹੋ ਜਿਹਾ ਸਿਸਟਮ ਹੋਊਗਾ, ਸਿੱਧੀ ਜਿਹੜੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ
ਤੇ ਕਿਤੇ ਨਾ ਕਿਤੇ ਅਸੀਂ ਦੇਖਿਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਦੀ ਬੜੀ ਘਾਟ ਹੈ, ਜਾਗਰੂਕਤਾ ਦੀ ਬੜੀ ਘਾਟ ਹੈ। ਉਹ ਆਪਣੇ ਘਰ ਨੂੰ ਤੇ ਆਪਣਾ ਘਰ ਸਮਝਦੇ ਨੇ, ਪਰ ਆਪਣੇ ਗਲੀ ਨੂੰ, ਮੁਹੱਲੇ ਨੂੰ, ਦੇਸ਼ ਨੂੰ ਆਪਣਾ ਦੇਸ਼ ਐਂ ਲੱਗਦਾ ਕਿ ਉਹ ਨਹੀਂ ਸਮਝਦੇ।
ਜੀ ਜੀ
ਛੱਬੀ ਜਨਵਰੀ ਪੰਦਰਾਂ ਅਗਸਤ ਵਾਲੇ ਦਿਨ ਗਾਣੇ ਤੇ ਜ਼ਰੂਰ ਮਨੋਜ ਕੁਮਾਰ ਦੇ ਲਾ ਕੇ ਗਾਣੇ ਸੁਣ ਲੈਣਗੇ, ਫਿਲਮਾਂ ਵਾਲੇ ਹੈ ਨਾ ਝੰਡੇ ਚੜਾ ਲੈਣਗੇ, ਲੇਕਿਨ ਉਹ ਗੰਦਾ ਕਰਨ ਵਾਸਤੇ ਦੇਸ਼ ਨੂੰ ਮਿੰਟ ਨਹੀਂ ਲਾਉਂਦੇ, ਪਾਣੀ ਦੀ ਬਰਬਾਦੀ, ਰੁੱਖਾਂ ਦੀ ਕਟਾਈ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਪਬਲਿਕ ਨੂੰ ਜਾਗਰੂਕ ਕਰਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮਾੜੇ ਵੀ ਹੈਗੇ ਨੇ, ਚੰਗੇ ਵੀ ਹੈਗੇ ਨੇ।
ਬਿਲਕੁਲ
ਤੁਹਾਡੇ ਵੱਲੋਂ ਕੋਈ ਇਹੋ ਜਿਹੀ ਮੁਹਿੰਮ ਚਲਾਈ ਜਾਊਗੀ ਕਿ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ, ਲੋਕਾਂ ਨੂੰ ਸਮਝਦਾਰ ਬਣਾਇਆ ਜਾ ਸਕੇ?
ਬਿਲਕੁਲ ਜੀ। ਸਾਡੇ ਜਿੰਨੇ ਵੀ ਪ੍ਰੋਗਰਾਮ ਨੇ, ਚਾਹੇ ਉਹ ਪਾਣੀ ਦਾ ਹੈ, ਚਾਹੇ ਉਹ ਅਸੀਂ ਸਫਾਈ ਦਾ ਗੱਲ ਕਰਦੇ ਹਾਂ, ਸੋ ਜਾਂ ਕਲੀਨ ਏਅਰ ਪ੍ਰੋਜੈਕਟ ਦੀ ਗੱਲ ਕਰਦੇ ਹਾਂ, ਤੋਂ ਸਾਰੇ ਜਿੰਨੇ ਪ੍ਰੋਜੈਕਟ ਹੈ ਉਹਨਾਂ ਦੇ ਵਿੱਚ I E C, information education communication ਜਿਹੜਾ ਇੱਕ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ ਔਰ ਮਿਊਨਿਸਪਲ ਕਾਰਪੋਰੇਸ਼ਨ ਇਹਨਾਂ ਸਾਰੇ ਹੀ ਕੰਮਾਂ ਦੇ ਵਿੱਚ ਜਿਹੜੀ ਹੈ ਅਵੇਅਰਨੈਸ ਕ੍ਰੀਏਟ ਕਰਨ ਦੀ ਜਿਹੜੀ ਕਾਰਵਾਈ ਕਰਦੀ ਹੈ।
ਹੂੰ ਹੂੰ ਜੀ।
ਤੇ ਅਸੀਂ ਹੋਰ ਵੀ ਇਹਨੂੰ ਤੇਜ਼ ਕਰਾਂਗੇ ਤਾਂ ਕਿ ਲੋਕਾਂ ਤੱਕ ਐਂਡ ਤੱਕ ਜਿਹੜੀ ਗੱਲ ਪਹੁੰਚ ਸਕੇ ਵੀ ਜੇ ਪਾਣੀ ਦੀ ਗੱਲ ਹੈ, ਪਾਣੀ ਨੂੰ ਕਿਵੇਂ ਬਚਾਉਣਾ ਹੈ, ਪਾਣੀ ਦਾ ਵੇਸਟੇਜ ਕਿਵੇਂ ਰਿਡਿਊਸ ਕਰਨੀ ਹੈ। ਜੇ ਆਪਾਂ ਗੰਦਗੀ ਦੀ ਗੱਲ ਕਰੀਏ, ਸਾਫ ਸਫਾਈ ਜਿਹੜੀ ਆ ਉਹਦੇ ਵਿੱਚ ਜਿਹੜੀ ਹੈ ਸੈਗਰੀਗੇਸ਼ਨ ਕਿਵੇਂ ਕਰਨੀ ਹੈ, ਘਰਾਂ ਦੇ ਵਿੱਚ ਗਿੱਲਾ ਸੁੱਕਾ ਕੂੜਾ ਕਿਵੇਂ ਨਿਖੇੜਨਾ ਹੈ ਔਰ ਮਤਲਬ ਕੋਈ ਵੀ, ਚਾਹੇ ਕਲੀਨ ਏਅਰ ਦੀ ਗੱਲ ਕਰ ਰਹੇ ਸੀ ਮੈਂ, ਤਾਂ ਉਹਦੇ ਵਿੱਚ ਜਿਹੜੇ ਸਸਪੈਂਡਡ ਪਾਰਟੀਕੂਲੇਟ ਮੈਟਰ ਆ, ਉਹਨਾਂ ਦੀ ਰਿਡਕਸ਼ਨ ਕਿਵੇਂ ਕਰਨੀ ਹੈ, ਲੋਕਾਂ ਨੂੰ ਕਿਵੇਂ ਐਜੂਕੇਸ਼ਨ ਦੇਣੀ ਹੈ ਕਿ ਘੱਟ ਤੋਂ ਘੱਟ ਜਿਵੇਂ ਜਿਵੇਂ ਕੋਈ ਕੰਸਟਰਕਸ਼ਨ ਕਰ ਰਿਹਾ, ਉਹਨਾਂ ਸਾਈਟਸ ਦੇ ਉੱਤੇ ਪਾਣੀ ਜਿਹੜਾ ਹੈ ਉਹ ਮਿਸਟ ਵਗੈਰਾ ਕੈਨਨਸ ਚਲਾ ਕੇ ਉੱਥੇ ਘੱਟਾ ਜਿਹੜਾ ਹੈ ਘਟਾਇਆ ਜਾ ਸਕਦਾ ਹੈ। ਸੋ ਇਹ ਸਾਰੀਆਂ ਐਜੂਕੇਸ਼ਨ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਨਾਲ ਹਰ ਕੰਪੋਨੈਂਟ ਦੇ ਵਿੱਚ ਨਾਲ ਲਈਆਂ ਹੋਈਆਂ ਨੇ ਔਰ ਇਹ ਅਸੀਂ ਲਗਾਤਾਰ ਲੋਕਾਂ ਦੇ ਤੱਕ ਪਹੁੰਚ ਕਰਦੇ ਰਵਾਂਗੇ।
ਜੀ ਬਿਲਕੁਲ, ਕਿਉਂਕਿ ਜਿੱਥੇ ਲੋਕ ਕਹਿੰਦੇ ਜੀ ਕਿ ਸਿਸਟਮ ਦੇ ਵਿੱਚ ਭ੍ਰਿਸ਼ਟਾਚਾਰ ਹੀ ਹੈ, ਇਹ ਫਲਾਣੇ ਮਹਿਕਮਾ ਜੀ ਭ੍ਰਿਸ਼ਟਾ ਜੀ, ਅਫਸਰ ਖਾਂਦੇ ਨੇ ਇਹ, ਪਰ ਉੱਥੇ ਪਬਲਿਕ ਨੂੰ ਆਪ ਹੀ ਸੋਚਣਾ ਚਾਹੀਦਾ ਕਿ ਅਸੀਂ ਕਿੰਨੇ ਕੁ ਇਮਾਨਦਾਰ ਹਾਂ ਆਪਣੇ ਸਮਾਜ ਦੇ ਲਈ, ਆਪਣੇ ਦੇਸ਼ ਦੇ ਲਈ। ਇਹ ਵੀ ਬੜੀ ਵੱਡੀ ਗੱਲ ਔਰ ਜ਼ਿੰਮੇਵਾਰੀ ਦੀ ਗੱਲ ਹੈਗੀ ਹੈ
ਬਿਲਕੁਲ ਜੀ, ਤੁਸੀਂ ਬੁੱਢਾ ਦਰਿਆ ਦੀ ਵੀ ਗੱਲ ਕੀਤੀ ਸੀ।
ਜੀ। ਬੁੱਢੇ ਦਰਿਆ ਦੀ ਵੀ ਗੱਲ ਜੀ।
ਬੁੱਢਾ ਦਰਿਆ ਦੇ ਵਿੱਚ ਵੀ ਤਕਰੀਬਨ ਸਾਢੇ ਛੇ ਸੌ ਕਰੋੜ ਦਾ ਇੱਕ ਪ੍ਰੋਜੈਕਟ ਜਿਹੜਾ ਹੈ ਉਹ ਅੰਮ੍ਰਿਤ ਔਰ ਸਮਾਰਟ ਸਿਟੀ ਮਿਸ਼ਨ ਦੇ ਫੰਡਸ ਤੋਂ ਵਾਟਰ ਸਪਲਾਈ ਸੀਵਰੇਜ ਬੋਰਡ ਕਰ ਰਿਹਾ। ਉਹਦੇ ਵਿੱਚ along the length of ਬੁੱਢਾ ਨਾਲਾ ਜਿਹੜਾ ਹੈ, ਉਹਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਇੱਕ ਤੇ ਲੱਗ ਚੁੱਕਾ ਜਿਹੜਾ ਜਮਾਲਪੁਰ ਵਾਲਾ, ਬਾਕੀ ਰੀਹੈਬਿਲਿਟੇਸ਼ਨ ਹੋ ਰਹੀ ਹੈ। ਸੋ ਇਹ ਮਤਲਬ ਸਰਕਾਰ ਦੀ ਇਹਦੀ ਮਨਸ਼ਾ ਹੈ ਸਾਡੀ ਕਿ ਅਸੀਂ ਇਸ ਨਾਲੇ ਨੂੰ ਵਾਪਸ ਦਰਿਆ 'ਚ ਕਨਵਰਟ ਕਰੀਏ। ਬੇਸਿਕਲੀ ਇੱਕ ਡਰੇਨੇਜ ਸਿਸਟਮ ਹੈ ਜਿਹੜਾ ਜਾ ਕੇ ਸਤਲੁਜ 'ਚ ਮਿਲਦਾ ਸੀ, ਪਰ ਹੁਣ ਵਿਦ ਟਾਈਮ ਅਰਬਨਾਈਜੇਸ਼ਨ ਹੋਈ, ਇੰਡਸਟਰੀਲਾਈਜੇਸ਼ਨ ਹੋਈ, ਤਾਂ ਉਹਦੇ ਵਿੱਚ ਐਫਲੂਐਂਟ ਵੀ ਜਾ ਰਹੇ ਨੇ, ਉਹਦੇ ਵਿੱਚ ਡੋਮੈਸਟਿਕ ਸੀਵਰ ਵੀ ਕਈ ਕਲੋਨੀਆਂ ਦਾ ਜਾ ਰਿਹਾ। ਸੋ ਉਹ ਸਾਰਾ ਰੀਹੈਬਿਲਿਟੇਸ਼ਨ ਜਿਹੜਾ ਪ੍ਰੋਗਰਾਮ ਹੈ ਉਹ ਸੀਵਰੇਜ ਬੋਰਡ ਕਰ ਰਿਹਾ।
ਜੀ
ਤਾਂ ਹੋਪਫੁਲੀ ਵੀਹ ਸੌ ਪੱਚੀ ਤੱਕ ਉਹਨਾਂ ਦੀ ਆਸ ਹੈ ਕਿ ਇਹਨੂੰ ਕੰਪਲੀਟ ਕਰਨਾ, ਤਾਂ ਉਹ ਚੰਗਾ ਇੱਕ ਉਪਰਾਲਾ ਹੈ ਸਰਕਾਰ ਦਾ।
ਜੀ। ਤੇ ਜਾਂਦੇ ਹੋਏ ਤੁਸੀਂ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਔਰ ਉਹਨਾਂ ਅਫਸਰਾਂ ਨੂੰ ਵੀ ਜਿਹੜੇ ਇਸ ਡਿਪਾਰਟਮੈਂਟ ਦੇ ਵਿੱਚ ਭ੍ਰਿਸ਼ਟਾਚਾਰੀ ਦਾ ਜਿਹੜਾ ਹੈ ਉਹ ਕਾਰਨ ਬਣੇ ਹੋਏ ਨੇ?
ਦੇਖੋ, ਸਾਰੇ ਸਾਰੀਆਂ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੱਥ ਦੇ ਵਿੱਚ।
ਇੱਕੋ ਜਿਹੇ ਨਹੀਂ ਹੁੰਦੀ ਜੀ। ਬਿਲਕੁਲ ਜੀ, ਚੰਗੇ ਵੀ ਹੈਗੇ ਆ, ਮਾੜੇ ਵੀ ਹੈਗੇ ਆ,
ਸੋ ਸਾਡੇ ਮਹਿ ਸਾਡੇ ਮਹਿਕਮੇ 'ਚ ਚੰਗੇ ਬੰਦੇ ਬਹੁਤ ਹੋਣਗੇ, ਮਾੜੇ ਜਿਹੜੇ ਆ ਜੇ ਮਾੜੇ ਥੋੜ੍ਹੇ ਹੋਣਗੇ, ਪਰ ਉਹਨਾਂ ਕਰਕੇ ਮਹਿਕਮੇ ਦੇ ਉੱਤੇ ਅਕਸ ਜਿਹੜਾ ਅਕਸ ਜਿਹੜਾ ਖਰਾਬ ਹੁੰਦਾ ਹੈ।
ਪੂਰਾ ਅਕਸ ਖਰਾਬ ਹੁੰਦਾ। ਬਿਲਕੁਲ ਜੀ, ਬਿਲਕੁਲ ਜੀ,
ਸੋ ਮੇਰੀ ਸਾਰਿਆਂ ਨੂੰ ਇਹੋ, ਚਾਹੇ ਮੈਂ ਆਪਣੇ ਅਫਸਰ ਕਲਾਸ ਨੂੰ ਜਾਂ ਆਪਣੇ ਕਰਮਚਾਰੀਆਂ ਨੂੰ ਇਹੋ ਕਹਾਂਗਾ ਵੀ ਸਾਰੇ ਅਸੀਂ ਦਿਆਨਤਦਾਰੀ ਨਾਲ, ਪ੍ਰਮਾਤਮਾ ਨੇ ਸਾਨੂੰ ਕਲਮ ਬਖਸ਼ੀ ਹੈ, ਸਾਨੂੰ ਇੱਕ ਪੋਜੀਸ਼ਨ ਦਿੱਤੀ ਹੈ, ਸਾਨੂੰ ਉਸ ਪੋਜੀਸ਼ਨ ਦਾ ਫਾਇਦਾ ਜਿਹੜਾ ਹੈ ਉਹ ਸਿਰਫ ਤੇ ਸਿਰਫ ਲੋਕਾਂ ਨੂੰ ਫਾਇਦਾ ਪਹੁੰਚਾਉਣ ਲਈ ਜਿਹੜਾ ਹੈ, ਆਮ ਲੋਕਾਂ ਨੂੰ ਜਿਹੜਾ ਹੈ, ਉਹਨਾਂ ਨੂੰ, ਆਮ ਆਦਮੀ ਨੂੰ।
ਜੀ ਬਿਲਕੁਲ
ਸਾਨੂੰ ਹਮੇਸ਼ਾ ਹੀ ਜਦੋਂ ਅਸੀਂ ਕੁਰਸੀ 'ਤੇ ਬੈਠਦੇ ਹਾਂ, ਸਾਨੂੰ ਆਪਣੇ ਸਾਹਮਣੇ ਬੈਠੇ ਵਿਅਕਤੀ ਦੀ ਦੀ ਕੁਰਸੀ 'ਚ ਬੈਠ ਕੇ ਦੇਖਣਾ ਚਾਹੀਦਾ ਕਿ ਮੈਂ ਉਹਦੇ ਲਈ ਕੀ ਕਰ ਰਿਹਾ ਵਾਂ, ਮੈਂ ਐਜ਼ ਪਰ ਲਾਅ ਉਹਦੇ ਲਈ ਜੇ ਉਹਦਾ ਮੈਂ ਭਲਾ ਕਰ ਸਕਦਾ ਤਾਂ ਮੈਂ ਕਰਾਂ। ਸੋ ਆਪਣੇ ਆਪ ਨੂੰ ਹਮੇਸ਼ਾ ਉਹ ਸਾਹਮਣੇ ਐਮਪੈਥੀ ਇਹਨੂੰ ਫੀਲਿੰਗ ਕਹਿੰਦੇ ਆ ਕਿ ਅਫਸਰ ਦੇ ਵਿੱਚ ਜਾਂ ਕਿਸੇ ਵੀ ਕਰਮਚਾਰੀ 'ਚ ਇੱਕ ਐਮਪੈਥੀ ਦੀ ਜਿਹੜੀ ਭਾਵਨਾ ਹੈ ਉਹ ਹੋਣੀ ਚਾਹੀਦੀ ਆ। ਉਹ ਆਪਣੇ ਆਪ ਨੂੰ ਉਸ ਕੁਰਸੀ 'ਚ ਬੈਠ ਕੇ ਆਪਣਾ ਇਮੈਜਿਨ ਕਰ ਸਕੇ ਕਿ ਮੈਂ ਜੇ ਇਹਦੀ ਥਾਂ 'ਤੇ ਹੁੰਦਾ ਤਾਂ ਮੈਂ ਇਹਦੇ ਨਾਲ, ਮੇਰੇ ਨਾਲ ਇਹ ਹੁੰਦਾ ਤੇ ਮੈਂ ਕੀ ਕਰਨਾ ਸੀ। ਸੋ ਉਹ ਭਾਵਨਾ ਆਪਣੇ ਮਨ 'ਚ ਰੱਖੇਗਾ ਤੇ ਮੈਨੂੰ ਲੱਗਦਾ ਨਹੀਂ ਕਿ ਕਿਸੇ ਨਾਲ ਕੋਈ ਮਾੜੀ ਕਰੇਗਾ ਇਸ ਤਰ੍ਹਾਂ। ਤੇ ਸਾਰਿਆਂ ਨੂੰ ਇਹੋ ਮੇਰੀ ਅਪੀਲ ਹੈ, ਆਮ ਜਿਹੜੀ ਸਾਡੇ ਸ਼ਹਿਰ ਵਾਸੀ ਆ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਜਿਹੜਾ ਹੈ ਉਹਨਾਂ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹੈ। ਸਾਡੇ ਜਿੰਨੇ ਵੀ ਅਭਿਆਨ ਚੱਲਦੇ ਨੇ ਉਹਨਾਂ ਵਿੱਚ ਉਹਨਾਂ ਦਾ ਬੜਾ ਸਹਿਯੋਗ ਰਿਹਾ, ਪਹਿਲਾਂ ਵੀ ਸਹਿਯੋਗ ਰਿਹਾ, ਚਾਹੇ ਉਹ ਰੁੱਖ ਲਗਾਉਣ ਦਾ ਹੈ, ਚਾਹੇ ਉਹ ਪਾਣੀ ਬਚਾਉਣ ਦਾ ਹੈ। ਤਾਂ ਅਗਾਂਹ ਵੀ ਉਹਨਾਂ ਦੀ ਅਸੀਂ ਜਿਹੜੀ ਹੈ ਉਹਨਾਂ ਦੀ ਸਹਿਯੋਗ ਦੇ ਨਾਲ ਅਸੀਂ ਸਾਰੇ ਆਪਣੇ ਪ੍ਰੋਜੈਕਟ ਜਿਹੜੇ ਨੇ ਉਹ ਕੰਪਲੀਟ ਕਰਾਂਗੇ ਔਰ ਇਸ ਸ਼ਹਿਰ ਨੂੰ ਸਾਫ਼ ਸੁਥਰਾ ਔਰ ਲੋਕਾਂ ਦੇ ਰਹਿਣ ਯੋਗ ਜਿਹੜਾ ਬਣਾਉਣ ਦੇ ਵਿੱਚ ਉਹਨਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਔਰ ਅਸੀਂ ਉਹਨਾਂ ਤੋਂ ਹਮੇਸ਼ਾ ਹੀ ਸਹਿਯੋਗ ਦੀ ਆਸ ਕਰਾਂਗੇ।
ਜੀ ਬਿਲਕੁਲ, ਬੜਾ ਬਹੁਤ ਚੰਗਾ ਲੱਗਾ ਜੀ, ਤੁਹਾਡੇ ਵਰਗੇ ਚੰਗੇ ਅਫਸਰ ਜਿਹੜੇ ਹੈਗੇ ਨੇ ਉਹ ਨਗਰ ਨਿਗਮ ਲੁਧਿਆਣਾ ਨੂੰ ਮਿਲੇ ਨੇ ਕਮਿਸ਼ਨਰ ਦੇ ਤੌਰ ਤੇ, ਔਰ ਆਸ ਆਸ ਲਾਈ ਜਾ ਸਕਦੀ ਹੈ ਕਿ ਛੇਤੀ ਜਿਹੜਾ ਨਗਰ ਨਿਗਮ ਦੀ ਜਿਹੜੀਆਂ ਖਾਮੀਆਂ ਕਮੀਆਂ ਦੂਰ ਹੋ ਕੇ ਇੱਕ ਲੋਕਾਂ ਦੀ ਸੇਵਾ ਵਾਸਤੇ ਜੋ ਕੰਮ ਕਰੇਗਾ ਔਰ ਬਹੁਤ ਛੇਤੀ ਜਿਹੜਾ ਸਾਡਾ ਲੁਧਿਆਣਾ ਸ਼ਹਿਰ ਹੈ ਇੱਕ ਨਵੇਂ ਰੂਪ 'ਚ ਦੇਖਣ ਨੂੰ ਮਿਲੇਗਾ। ਤੁਸੀਂ ਸਟੂਡੀਓ ਦੇ ਵਿੱਚ ਆਏ ਔਰ ਗੱਲਾਂ ਬਾਤਾਂ ਕੀਤੀਆਂ, ਚੰਗੀਆਂ ਜਾਣਕਾਰੀਆਂ ਦਿੱਤੀਆਂ, ਲੋਕਾਂ ਨੂੰ ਵੀ ਜਿਹੜਾ ਹੈਗਾ ਜਾਗਰੂਕ ਕਰਨ ਵਾਸਤੇ ਜੋ ਆਪਣੇ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ, ਸ਼ੁਕਰੀਆ।